ਉਹ ਕਈਆਂ ਨੂੰ ਨਾ ਨੀਂਦ ਆਵੇ ਰਹਿਣ ਸਦਾ ਜਾਗਦੇ, ਕਈਆਂ ਨੂੰ ਨਾ ਨੀਂਦ ਆਵੇ ਰਹਿਣ ਸਦਾ ਜਾਗਦੇ, ਕਈ ਸੁੱਤੇ ਪਏ ਵੀ ਰਹਿਣ ਚੱਕਰਾਂ 'ਚ ਭਾਗਦੇ। ਉਹ ਜਿੰਨ ਸਮੇਂ ਤੇ ਨੀ ਸੌਣਾ ਉੱਠਣਾ ਹੈ ਦੇਰ ਨੂੰ, ਜਿੰਨ ਸਮੇਂ ਤੇ ਨੀ ਸੌਣਾ ਉੱਠਣਾ ਹੈ ਦੇਰ ਨੂੰ, ਕਰੋ ਸ਼ੁਕਰਾਨਾ ਉਹਦਾ ਉੱਠ ਕੇ ਸਵੇਰ ਨੂੰ, ਕਰੋ ਸ਼ੁਕਰਾਨਾ ਉਹਦਾ ਉੱਠ ਕੇ ਸਵੇਰ ਨੂੰ, ਨਿੱਤ ਸ਼ੁਕਰਾਨਾ ਹੋਵੇ ਨਵੀਂ ਤਾਂ ਸਵੇਰ ਨੂੰ।
ਵਾਹ ਜੀ ਵਾਹ।
ਸਾਰੇ ਰੁੱਖ ਸੁੱਖ ਸਾਂਦ ਪਹਿਲਾਂ ਸੌਣ ਸਾਰ ਮੰਗੀਏ, ਦਿੱਤਾ ਜਿਨ ਸਭ ਵਡਿਆਈ ਤੋਂ ਨਾ ਸੰਗੀਏ।
ਜੀ।
ਸਾਰੇ ਰੱਖੇ ਸੁੱਖ ਸਾਂਦ ਪਹਿਲਾਂ ਸੌਣ ਸਾਰ ਮੰਗੀਏ, ਦਿੱਤਾ ਜਿਨ ਸਭ ਵਡਿਆਈ ਤੋਂ ਨਾ ਸੰਗੀਏ। ਉਹ ਖੁੰਝ ਗਿਆ ਮੌਕਾ ਨਹੀਂ ਮਿਲਣਾ ਹੈ ਫੇਰ ਨੂੰ, ਖੁੰਝ ਗਿਆ ਮੌਕਾ ਨਹੀਂ ਮਿਲਣਾ ਹੈ ਫੇਰ ਨੂੰ, ਕਰੋ ਸ਼ੁਕਰਾਨਾ ਨਿੱਤ ਉੱਠ ਕੇ ਸਵੇਰ ਨੂੰ, ਕਰੋ ਸ਼ੁਕਰਾਨਾ ਨਿੱਤ ਉੱਠ ਕੇ ਸਵੇਰ ਨੂੰ।
ਬਹੁਤ ਅੱਛੇ।
ਉਹ ਦੁੱਖ ਦੂਜਿਆਂ ਦੇ ਦੇਖੋ ਕਿੰਨੀ ਦੁਨੀਆ ਦੁਖੀ ਹੈ, ਉਹ ਦੁੱਖ ਦੂਜਿਆਂ ਦੇ ਦੇਖੋ ਕਿੰਨੀ ਦੁਨੀਆ ਦੁਖੀ ਹੈ, ਰੱਖੀਏ ਨਾ ਰੱਖੀਏ ਨਾ ਸਾਡਾ ਮਨ ਕਿੰਨਾ ਕੋਈ ਸੁਖੀ ਹੈ। ਉਹ ਛੱਡੀਏ ਵੀ ਸਾਰੇ ਮਨ ਰੱਖੀਏ ਤੇਰੇ ਮੇਰੇ ਨੂੰ, ਛੱਡੀਏ ਵੀ ਸਾਰੇ ਮਨ ਰੱਖੀ ਤੇਰੇ ਮੇਰੇ ਨੂੰ, ਕਰੋ ਸ਼ੁਕਰਾਨਾ ਨਿੱਤ ਉੱਠ ਕੇ ਸਵੇਰ ਨੂੰ, ਸਦਾ ਸ਼ੁਕਰਾਨਾ ਕਰੋ ਉੱਠ ਕੇ ਸਵੇਰ ਨੂੰ।
ਹੂੰ।
ਮਿਲਿਆ ਜੋ ਸਿੱਖੋ ਸਦਾ ਉਸੇ ਵਿੱਚ ਸਾਰਨਾ, ਮਿਲਿਆ ਜੋ ਸਿੱਖੋ ਸਦਾ ਉਸੇ ਵਿੱਚ ਸਾਰਨਾ, ਬਣਦਾ ਨੀ ਕੰਮ ਕਦੇ ਕਿਸੇ ਦਾ ਵਿਗਾੜਨਾ। ਉਹ ਸੌਖਾ ਨਹੀਂ ਆਉਣਾ ਕਹਿੰਦੇ, ਉਹ ਸੌਖਾ ਨਹੀਂ ਹਰਾਉਣਾ ਕਹਿੰਦੇ ਮਰਦ ਦਲੇਰ ਨੂੰ, ਕਰੋ ਸ਼ੁਕਰਾਨਾ ਨਿੱਤ ਉੱਠ ਕੇ ਸਵੇਰ ਨੂੰ, ਨਿੱਤ ਸ਼ੁਕਰਾਨਾ ਹੋਵੇ ਨਵੀਂ ਤਾਂ ਸਵੇਰ ਨੂੰ।
ਵਾਹ ਵਾਹ। ਹੂੰ।
ਆਖਰੀ ਬੰਦਾ ਜੀ।
ਜੀ।
ਕੰਮ ਚੰਗਾ ਕਰੋ ਕਿਸੇ ਮਾੜੇ ਲਈ ਨਾ ਕਹਿਣਾ ਏ, ਕੰਮ ਚੰਗਾ ਕਰੋ ਕਿਸੇ ਮਾੜੇ ਲਈ ਨਾ ਕਹਿਣਾ ਏ, ਬਦੀ ਤੇ ਹੰਕਾਰ ਨੇ ਵੀ ਆਖਰ ਨੂੰ ਢਹਿਣਾ ਏ, ਬਦੀ ਤੇ ਹੰਕਾਰ ਨੇ ਵੀ ਆਖਰ ਨੂੰ ਢਹਿਣਾ ਏ। ਉਹ ਸੋਚਣਾ ਵੀ ਮਾੜਾ ਹੁੰਦਾ ਬਹਿਸ ਹੇਰ ਫੇਰ ਨੂੰ, ਸੋਚਣਾ ਵੀ ਮਾੜਾ ਹੁੰਦਾ ਬਹਿਸ ਹੇਰ ਫੇਰ ਨੂੰ, ਕਰੋ ਸ਼ੁਕਰਾਨਾ ਨਿੱਤ ਉੱਠ ਕੇ ਸਵੇਰ ਨੂੰ, ਨਿੱਤ ਸ਼ੁਕਰਾਨਾ ਹੋਵੇ ਨਵੀਂ ਤਾਂ ਸਵੇਰ ਨੂੰ। ਧੰਨਵਾਦ ਜੀ।